ਪਿਛਲੇ ਦਿਨਾਂ 'ਚ ਹੀ ਸਾਡਾ ਸਬੱਬ ਬਣਿਆ ਬਾਦਲ ਫਾਰਮ ਤੇ ਜਾਣ ਦਾ। ਮੇਰੇ ਨਾਲ ਬਾਈ ਲਾਲੀ ਸ਼੍ਰੀਨਗਰ ਵਾਲਾ, ਬਾਈ ਭਿੰਦਾ ਸਿੱਧੂ, ਬਾਈ ਲਵ ਤੇ ਬਾਈ ਗੁਰਪ੍ਰੀਤ ਬੜੈਂਗ ਵਰਗੇ ਸੀ। ਤੇ ਬਾਦਲ ਫਾਰਮ ਤੇ ਸਮੁੰਦਰੀ ਬੇੜਿਆਂ ਜਿੱਡੀਆਂ ਜਿੱਡੀਆਂ ਘੋੜੀਆਂ। ਇਹ ਫਾਰਮ ਦੀਪ ਜੀ ਬਾਦਲ, ਬਹੁਤ ਵੱਡਾ ਨਾਮ ਹੈ ਉਹਨਾਂ ਦਾ, ਟਰਾਂਸਪੋਰਟ ਮੰਤਰੀ ਵੀ ਰਹੇ ਆ ਉਹ, ਤੇ ਉਹਨਾਂ ਦੇ ਦੋਹਤੇ ਜੈਵੀਰ ਸਿੰਘ ਬਾਦਲ ਦੀਆਂ ਚੀਨ ਦੀ ਕੰਧ ਨਾਲੋਂ ਵੀ ਵੱਡੀਆਂ ਇਹ ਘੋੜੀਆਂ, ਮੰਨ ਕੇ ਚੱਲੋ ਉਨੀਆਂ ਚੌੜੀਆਂ, ਜਿਵੇਂ ਚੀਨ ਦੀ ਕੰਧ ਦਾ ਆਂਹਦੇ ਆ ਨਾ ਵੀ ਨਾਂ ਚੱਲਦਾ ਦੁਨੀਆਂ 'ਚ, ਕੋਈ ਗੱਲ ਕਰੂ ਵੀ ਚੀਨ ਦੀ ਕੰਧ ਵਰਗਾ ਐਂ ਹੋ ਗਿਆ, ਚੀਨ ਦੀ ਕੰਧ ਵਰਗੀਆਂ ਹੀ ਘੋੜੀਆਂ ਇਹ। ਐਡੀਆਂ ਐਡੀਆਂ ਘੋੜੀਆਂ ਬਹੁਤ ਘੱਟ ਮਿਲਦੀਆਂ। ਬਾਦਲਾਂ ਦੀ ਸਿਆਸਤ ਦਾ ਹੋ ਸਕਦਾ ਪੰਜਾਬ ਨਾ ਪੰਜਾਬ 'ਚ ਹੀ ਨਾ ਹੋਵੇ ਜਾਂ ਪਾਸੇ ਸਟੇਟਾਂ 'ਚ, ਅਤੇ ਘੋੜਿਆਂ ਦਾ ਪੂਰੀ ਦੁਨੀਆ 'ਚ ਸਿੱਕਾ ਚੱਲਦਾ ਹੈ। ਬੇਸ਼ੱਕ ਦੀ ਕੋਈ ਸਿਆਸਤਦਾਨ ਵਿਖਾਵੇ ਲਈ ਘੋੜੀਆਂ ਰੱਖੇ ਜਾਂ ਕਿਤੇ ਮਰਜ਼ੀ ਭੱਜਿਆ ਫਿਰੇ, ਪਰ ਜਿਹੜੀ ਘੋੜੀਆਂ ਦੇ ਮਾਮਲੇ 'ਚ ਬਾਦਲ ਸਾਹਿਬ ਹੁਣਾਂ ਨੇ ਸ਼ੋਹਰਤ ਕਮਾਈ ਹੈ, ਉਹ ਸ਼ਾਇਦ ਹੋਰ ਬੰਦਾ ਨਾ ਕਰ ਸਕੇ, ਜਿੰਨਾ ਮਰਜ਼ੀ ਭੱਜਿਆ ਨੱਠਿਆ ਫਿਰੇ। ਘੋੜੀ ਤੁਸੀਂ ਦੇਖੋ ਬੈੱਡ ਵਾਡੇ ਦੀ ਕਿੱਡੀ ਵੱਡੀ ਹੈ, ਉਹਦੇ ਨਾਲੋਂ ਵੱਧ ਕੇ ਸ਼ੌਕੀਨ ਹੈ। ਇਸ ਵਕਤ ਬਾਈ ਜੈਵੀਰ ਦੱਸਦਾ ਸੀ ਵੀ ਇਹ ਸੰਜਮ ਜੀ ਬਾਦਲ ਵਾਲੇ ਬਹੱਤਰ ਇੰਚ ਵਾਲੇ ਡੇਵਿਡ ਘੋੜੇ ਤੋਂ ਗੱਭਣ ਹੈ। ਬਹੱਤਰ ਇੰਚ ਵਾਲੇ ਘੋੜੇ ਤੋਂ ਹੁਣ ਤੁਸੀਂ ਅੰਦਾਜ਼ਾ ਆਪ ਲਾ ਲਓ ਵੀ ਬੱਚਾ ਇਹਨੇ ਕਿੱਡਾ ਡਬਲ ਦੇਣਾ ਹੈ। ਬਾਈ ਜੈਵੀਰ ਨੂੰ ਘੋੜੀਆਂ ਰੱਖਦੇ ਨੂੰ ਖੈਰ ਥੋੜ੍ਹਾ ਸਮਾਂ ਹੀ ਹੋਇਆ, ਪਰ ਇਹਨਾਂ ਦਾ ਪਰਿਵਾਰਕ ਸ਼ੌਂਕ ਹੈ ਘੋੜੀਆਂ ਵਾਲਾ। ਦਾਤੇ ਨੇ ਨਾਂ ਬਹੁਤ ਵੱਡਾ ਦਿੱਤਾ ਬਾਦਲ ਪਰਿਵਾਰ ਨੂੰ, ਅਤੇ ਵੱਡਾ ਨਾਂ ਹੋਣ ਤੋਂ ਬਾਅਦ ਸ਼ਾਇਦ ਆਮ ਬੰਦਿਆਂ ਦੇ ਜ਼ਿਹਨ 'ਚ ਗੱਲ ਹੋਊਗੀ ਜਿਹੜੇ ਫੇਸ ਟੂ ਫੇਸ ਉਹਨਾਂ ਨੂੰ ਨਹੀਂ ਮਿਲੇ। ਯਾਰ ਇੰਨੀ ਸ਼ੋਹਰਤ ਤੋਂ ਬਾਅਦ, ਏਡੇ ਵੱਡੇ ਨਾਂ ਤੋਂ ਬਾਅਦ, ਇੰਨੀਆਂ ਜਾਇਦਾਦਾਂ ਤੋਂ ਬਾਅਦ ਯਾਰ ਬੰਦੇ ਕੀ ਪਤਾ ਕਿਹੋ ਜਿਹੇ ਸੁਭਾਅ ਦੇ ਹੋਣੇ ਆ, ਜਿੰਨੀ ਵੱਡੀ ਮਾਲਕ ਨੇ ਜਾਇਦਾਦ ਦਿੱਤੀ ਹੈ। ਪਰ ਜੇ ਸੁਭਾਅ ਦੀ ਗੱਲ ਕਰੀਏ ਤਾਂ ਤੁਸੀਂ ਹਿਸਾਬ ਲਾ ਲਓ ਵੀ ਆਮ ਬੰਦਿਆਂ ਵਾਲਾ ਸੁਭਾਅ, ਇੰਨਾ ਮਿਲਾਵੜਾ ਸੁਭਾਅ ਵੀ ਅ ਮੈਂ ਉਹਦੀ ਸ਼ਬਦਾਂ ਨਾਲ ਤੁਲਨਾ ਨਹੀਂ ਕਰ ਸਕਦਾ ਵੀ ਇੰਨੇ ਨਰਮ ਬੰਦੇ ਆ। ਉਹਨਾਂ ਦੇ ਫਾਰਮ 'ਤੇ ਤਕਰੀਬਨ ਅਸੀਂ ਘੰਟਾ ਡੇਢ ਘੰਟਾ ਰੁਕੇ ਰਹੇ। ਉਹਨਾਂ ਨੇ ਸਾਨੂੰ ਆਲੇ ਦੁਆਲੇ ਦਾ ਮਾਹੌਲ ਦਿਖਾਇਆ, ਘੋੜੀਆਂ ਬਾਰੇ ਦੱਸਿਆ ਸਾਨੂੰ। ਆਹ ਵੀ ਘੋੜੀ ਵੱਡੇ ਕੱਦ ਵਾਲੇ ਘੋੜੇ ਤੋਂ ਗੱਭਣ ਹੈ। ਮਗਰਲਾ ਇੱਕ ਇਹਦਾ ਰਿਜ਼ਲਟ ਵੀ ਇਹਨਾਂ ਦੇ ਫਾਰਮ 'ਤੇ ਸੀ, ਉਹ ਵੀ ਬਹੁਤ ਚੰਗਾ ਬੱਚਾ ਸੀ। ਘੋੜੀ ਇੱਕ ਤੋਂ ਇੱਕ ਚੜ੍ਹਦੀ ਤੋਂ ਚੜ੍ਹਦੀ ਘੋੜੀ ਸੀ। ਬਾਈ ਲਾਲੀ ਵੀ ਖੜ੍ਹ ਖੜ੍ਹ ਕੇ ਦੇਖਣ ਲੱਗ ਗਿਆ, ਆਪਦੇ ਆਪ 'ਚ ਪੂਰਾ ਪਾਰਖੂ ਬੰਦਾ। ਆਂਹਦਾ ਵਾਕਈ ਯਾਰ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਰਿਕਾਰਡ ਤੋੜ ਬੱਚੇ ਪੈਦਾ ਕਰਨੇ ਆ। ਕਰਨ ਵੀ ਕਿਉਂ ਨਾ, ਕਿਉਂ ਕਿਸੇ ਪਾਸਿਓਂ ਕਿਸੇ ਵੀ ਜਾਨਵਰ 'ਚ ਕਮੀ ਨਹੀਂ। ਵੀਡੀਓ 'ਚ ਮੈਥੋਂ ਸਾਰੀਆਂ ਘੋੜੀਆਂ ਨਹੀਂ ਵਿਖਾਈਆਂ ਗਈਆਂ ਜਿੰਨੀਆਂ ਬਾਈ ਵਰਗਿਆਂ ਦੇ ਰੱਖੀਆਂ ਹੋਈਆਂ ਫਾਰਮ 'ਤੇ। ਇਹ ਕੁਛ ਕੁ ਘੋੜੀਆਂ ਦੀ ਕਲਿੱਪ ਲਈ ਸੀ। ਘੋੜੀਆਂ ਹਾਲਾਂਕਿ ਸਾਰੀਆਂ ਹੀ ਚੰਗੀਆਂ।
ਆਹ ਬਛੇਰੀ ਵੀ ਹਜੇ ਚੌਕੜੀ ਸੀ। ਹੁਣ ਇਹਦਾ ਜਿਹੜਾ ਢਾਂਚਾ ਸਰੀਰ ਵਾਲਾ, ਉਹ ਵੇਖਣ ਸਾਰ ਬੰਦਾ ਸਮਝ ਜੂ ਹਿੱਕ ਦੀ ਕਿੰਨੀ ਭਾਰੀ ਹੈ ਤੇ ਲੱਤ ਗੋਡਾ ਇਹਦਾ ਮਾਰਵਾੜੀ ਸਟਰਕਚਰ 'ਚ ਕਿੰਨਾ ਮਜ਼ਬੂਤ ਹੈ। ਧੌਣ ਵਾਲੇ ਪਾਸਿਓਂ ਵੀ ਪੂਰੀ ਚੰਗੀ ਹੈ। ਇਹ ਸ਼ਾਇਦ ਰਾਜ ਹੰਸ ਘੋੜੇ ਦੀ ਦੱਸਦੇ ਸੀ, ਸੁਖਬੀਰ ਸਿੰਘ ਬਾਦਲ ਜੀ ਦੇ ਫਾਰਮ ਤੋਂ ਆਈ ਵੀ ਹੈ। ਆ ਬਾਈ ਜਿਹੜਾ ਵਿਚਾਲੇ ਖੜਾ, ਇਹ ਇਹਦੇ ਬਾਰੇ ਤਾਂ ਮੈਨੂੰ ਦੱਸਣ ਦੀ ਲੋੜ ਹੀ ਨਹੀਂ, ਇਹ ਬਾਈ ਜੈਵੀਰ ਸਿੰਘ ਬਾਦਲ ਹੈ। ਤੇ ਆਹ ਬਛੇਰੀ ਵਾਕਈ ਆਪਦੇ ਮੂੰਹੋਂ ਬੋਲਦੀ ਸੀ ਇੰਨੀ ਉਮਰ ਦੇ ਵਿੱਚ ਜੇ ਇਹਦੀ ਖੜਨੀ। ਬਾਕੀ ਪੁੱਠੇ ਦੀ ਤੇ ਗਰਦਨ ਦੀ ਵੀ ਬਹੁਤ ਵਧੀਆ ਸੀ। ਆਉਣ ਵਾਲੇ ਦਿਨਾਂ 'ਚ ਇਹਨੇ ਵੀ ਚੰਗੀ ਬਰੀਡ ਪੈਦਾ ਕਰਨੀ। ਇੱਕ ਆ ਬਛੇਰਾ ਸੀ ਜੀ ਮਾਰਵਾੜੀ, ਬਾਈ ਲਾਲੀ ਇਹਦੇ ਤੇ ਫਿਦਾ ਹੋ ਗਿਆ। ਆਂਹਦਾ ਯਾਰ ਤੁਰੇ ਫਿਰਦੇ ਰਹਿੰਦੇ ਹਾਂ, ਸੱਜਣਾ ਮਿੱਤਰਾਂ ਨੂੰ, ਘੋੜੀਆਂ ਵਾਲਿਆਂ ਨੂੰ ਮਿਲਦੇ ਹਾਂ, ਜਾਨਵਰ ਦੇਖਦੇ ਹਾਂ, ਪਰ ਜੋ ਚੀਜ਼ ਇਹਦੇ 'ਚ ਹੈ, ਇਹਦੀ ਵੇਲ ਲੰਮੀ, ਗਰਦਨ ਇਹਦੀ ਤੇ ਘੱਟ ਉਮਰ 'ਚ ਇੰਨਾ ਕੱਦ, ਆਂਹਦਾ ਮੈਂ ਅੱਜ ਤੱਕ ਇਹੋ ਜਿਹਾ ਬੱਚਾ ਨਹੀਂ ਵੇਖਿਆ। ਜਦੋਂ ਧੌਣ ਚੱਕਦਾ ਸੀ ਉਦੋਂ ਮੈਂ ਕਹਿੰਦਾ ਜਿਰਾਫ ਦਾ ਭੁਲੇਖਾ ਪਾਉਂਦਾ ਸੀ ਵੀ ਇੰਨਾ ਕੱਦ ਜ਼ਿਆਦਾ ਕਰੂ ਆਉਣ ਵਾਲੇ ਦਿਨਾਂ 'ਚ ਇਹ। ਹੋ ਸਕਦਾ ਜੋ ਬਾਦਲ ਸਾਹਿਬ ਉਹਨਾਂ ਦੇ ਫਾਰਮ 'ਤੇ ਜਾਨਵਰ ਰੱਖੇ ਆ, ਕੱਦ ਵਾਲੇ ਪਾਸਿਓਂ ਤੇ ਲੈਂਥ ਵਾਲੇ ਪਾਸਿਓਂ ਸਾਰਿਆਂ ਦਾ ਰਿਕਾਰਡ ਹੀ ਤੋੜ ਦੇ, ਇਹ ਵੀ ਕੋਈ ਵੱਡੀ ਗੱਲ ਨਹੀਂ ਜਿੰਨਾ ਇਹ ਚੰਗਾ। ਹੌਲੀ ਹੌਲੀ ਇਹ ਬੱਚੇ ਨੇ ਰੰਗ ਨੀਲਾ ਕਰ ਜਾਣਾ, ਉਦੋਂ ਹੋਰ ਜ਼ਿਆਦਾ ਖੂਬਸੂਰਤ ਬਣ ਜਾਣਾ ਉਮਰ ਦੇ ਹਿਸਾਬ ਨਾਲ। ਬੱਚਾ ਵੈਸੇ ਹਜੇ ਇਹ ਪੰਜਾਂ ਸੱਤਾਂ ਮਹੀਨਿਆਂ ਦਾ ਸੀ। ਇਹ ਤੋਂ ਬਾਅਦ ਜੀ ਅਬਲਕ ਘੋੜੀ ਆ ਜਾਂਦੀ ਆ। ਆਹ ਇਹ ਰਾਜਸਥਾਨ ਦੇ ਮਾਰਵਾੜੀ, ਮਸ਼ਹੂਰ ਮਾਰਵਾੜੀ ਘੋੜੇ ਦੀ ਲੈਣ ਦੀ ਘੋੜੀ ਹੈ। ਹੁਣ ਮੈਨੂੰ ਨਾਂ ਦੱਸਿਆ ਸੀ ਬਾਈ ਨੇ, ਸ਼ਾਇਦ ਮੇਰੇ ਯਾਰ ਯਾਦ ਨਹੀਂ ਰਿਹਾ। ਤੇ ਇਹ ਵੀ ਬਹੁਤ ਚੰਗੀ ਘੋੜੀ ਹੈ, ਯਾਨੀ ਕਿ ਇਹਦੀ ਇੱਕ ਬੱਚੀ ਵੀ ਤੁਹਾਨੂੰ ਵਿਖਾਵਾਂਗੇ ਵੀਡੀਓ 'ਚ। ਤੇ ਇਹ ਮੈਂ ਕਹਿੰਦਾ ਵੀ ਆਵਲਾ ਘੋੜੀ, ਜਿਹੜਾ ਇਹਦੇ ਕਲਰ ਪੈਟਰਨਰ ਹੈ, ਇਹੋ ਜਿਹਾ ਕਲਰ ਦਾ ਛਾਪਾ ਬਹੁਤ ਘੱਟ ਘੋੜੀਆਂ 'ਤੇ ਮਾਲਕ ਛਾਪਦਾ। ਤੇ ਜਿਹਦੇ ਘਰੇ ਹੁੰਦੀ ਹੈ ਇਹੋ ਜਿਹੀ ਬਰੀਡ, ਫਿਰ ਉਹ ਵੇਚਣ ਦਾ ਕੀ, ਕਈ ਬੰਦੇ ਤਾਂ ਕਹਿੰਦੇ ਵੀ ਅਸੀਂ ਵਿਖਾਉਣੀ ਨਹੀਂ ਭਾਈ, ਤੇ ਵੇਚਣਾ ਤਾਂ ਦੂਰ ਦੀ ਗੱਲ ਆ। ਵਾਕਈ ਮੂੰਹੋਂ ਬੋਲਦੇ ਸੀ ਪਸ਼ੂ ਇਹਨਾਂ ਦੇ। ਪਤਾ ਨਹੀਂ ਇਹਨਾਂ ਨੂੰ ਪਰਖ ਇੰਨੀ ਦਾਤੇ ਨੇ ਕਿੱਥੋਂ ਦਿੱਤੀ ਹੈ ਵੀ ਯਾਰ ਨਹੀਂ, ਇਹਨਾਂ ਮੁਕਾਬਲੇ 'ਚ ਨਹੀਂ ਪਹੁੰਚਿਆ ਜਾਣਾ। ਇੱਕ ਆ ਬਛੇਰੀ ਹੋਰ ਆ ਜਾਂਦੀ ਹੈ, ਇਹ ਵੀ ਪੂਰੇ ਆਉਣ ਵਾਲੇ ਦਿਨਾਂ 'ਚ ਚੋਟੀ ਦੀ ਬਛੇਰੀ ਬਣਨੀ ਹੈ ਕੁਛ ਕੁ ਮਹੀਨਿਆਂ ਦੀ। ਬਾਕੀ ਐਂ ਗੁੰਦੀ ਪਈ ਸੀ ਚਾਰ ਚੁਫੇਰਿਓਂ ਕੰਨ ਵਾਲੇ ਮੂਹੜੇ ਤਰ੍ਹਾਂ। ਆਹ ਬੱਚੀ ਦਾ ਤਾਂ ਕੋਈ ਮਾਲਕ ਦੀ ਦਇਆ ਨਾਲ ਜੋੜ ਤੋੜ ਹੀ ਹੈ ਨਹੀਂ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਸੰਜਮ ਜੀ ਬਾਦਲ ਦਾ ਘੋੜਾ ਵੀ ਵਿਖਾਵਾਂਗੇ, ਤੇ ਇਸ ਲਈ ਆਪਣੇ ਚੈਨਲ ਨੂੰ ਕਰ ਲਓ ਫੋਲੋ, YouTube channel ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।